ਡਿਪਟੀ ਕਮਿਸ਼ਨਰ ਨੇ ਆਫਿਸ ਕਲੋਨੀ में ਹੈਪੀ ਹਰਟਜ਼ ਪਲੇ ਸਕੂਲ का किया उद्घाटन। बच्चों का ਰਜਿਸਟ੍ਰੇਸ਼ਨ शुरू, प्रति बच्चा एक हजार रुपया होगी फीस। ਡਿਪਟੀ ਕਮਿਸ਼ਨਰ ਸੀਨੀਅਰ ਕੁਲਵੰਤ ਸਿੰਘ ਨੇ ਅਫ਼ਸਰ ਕਲੋਨੀ में ਨਿਕਟ ਜ਼ਿਲ੍ਹਾ ਪ੍ਰਸ਼ਾਸਨ परिसर में जिला प्रशासन और जिला रेड क्रॉस सोसाइटी द्वारा निर्मित ਹੈਪੀ ਹਰਟਜ਼ ਪਲੇ ਸਕੂਲ का उद्घाटन किया। इस मौके पर उनके साथ एस एस पी भागीरथ मीना और भी अफसर वहां पे मौजूद थे। क्या कहना है डिप्टी कमिश्नर मानसा का, आओ आपको सुनाते हैं।
ਅੱਗੇ ਹੋ ਜਾਓ ਸਰ।
This house was in a very bad shape. ये क्या है, इधर नज़दीक है ना, it was not used for around three four years. पूरा चोरी, ये इलेक्ट्रिकल सप्लाई का पूरा आपका सारे डिस्ट्रॉय हो गए। तो हमने सोचा था ठीक है, तो वो चीज़ भी लिया सर वो अम,
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨਸੇ ਦੀ ਟੀਮ ਨੂੰ ਤੇ ਮਾਨਸਾ ਵਾਸੀਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇੱਕ ਇੱਥੇ ਪਲੇ ਸਕੂਲ ਖੋਲ੍ਹਿਆ ਰੈੱਡ ਕਰਾਸ ਦੇ ਵਿੱਚ। ਇਹ ਪਹਿਲਾਂ ਬਿਲਡਿੰਗ ਕਾਫੀ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਪਈ ਸੀਗੀ, ਇਹਨੂੰ ਇਹਨਾਂ ਨੇ ਬਣਾ ਸੰਵਾਰ ਕੇ ਕਾਫੀ ਪੈਸੇ ਲਾਏ ਨੇ ਅਤੇ ਜਦੋਂ ਤੁਸੀਂ ਅੰਦਰ ਦੇਖੋਗੇ ਤਾਂ ਬਹੁਤ ਸੋਹਣੇ ਟੋਇਜ਼, ਬੱਚਿਆਂ ਦੇ ਬੈਠਣ ਦਾ ਅਰੇਂਜਮੈਂਟ, ਉਹਨਾਂ ਦੇ ਖਾਣ ਪੀਣ ਦਾ ਅਰੇਂਜਮੈਂਟ, ਵਾਸ਼ਰੂਮ ਦਾ ਅਰੇਂਜਮੈਂਟ ਬਹੁਤ ਉਮਦਾ ਤਰੀਕੇ ਨਾਲ ਕੀਤਾ। ਮੈਂ ਕਿਤੇ ਇਹੋ ਜਿਹਾ ਪਲੇ ਸਕੂਲ ਨਹੀਂ ਦੇਖਿਆ ਹੈਗਾ ਅਤੇ ਇਹਦੇ 'ਚ ਵੀਹ ਬੱਚਿਆਂ ਦੇ ਆਉਣ ਦਾ ਪ੍ਰਬੰਧ ਹੋਏਗਾ। ਇਹਦੇ ਨਾਲ ਜਿਹੜੇ ਡੀ ਸੀ ਆਫਿਸ ਦੇ ਵਿੱਚ ਕਈ ਇੰਪਲਾਈਜ਼ ਦੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਵੀ ਮਦਦ ਮਿਲੇਗੀ ਅਤੇ ਆਹ ਏਰੀਆ ਜਿਹੜਾ ਮਾਨਸੇ ਦਾ ਇਹ ਵਾਲਾ ਹੈਗਾ, ਇੱਧਰ ਦੇ ਬੱਚਿਆਂ ਨੂੰ ਵੀ, ਅਤੇ ਬਹੁਤ ਸੋਹਣਾ ਕੰਮ ਕੀਤਾ। ਇਹ ਪੂਰੀ ਟੀਮ ਵਧਾਈ ਦੀ ਹੱਕਦਾਰ ਹੈ।
ਸਰ, ਕੀ ਫੀਸਿਸ ਰਹਿਣਗੇ ਤੇ ਕੀ?
ਕੋਈ
एक महीने के लिए सर।
ਇੱਕ ਮਹੀਨੇ ਦਾ ਹਜ਼ਾਰ ਰੁਪਇਆ ਜੀ।
तो ये सर नॉर्मली हमारा जो प्ले स्कूल होती है वो बारह बजे तक है, लेकिन सरकारी मुलाजिम के लिए सर हम नाइन से पाँच तक रखिए।
ਹਾਂ ਹੂੰ
ਸਰ, ਇੰਪਲਾਈਜ਼ ਦੇ ਬੱਚੇ ਹੋਣਗੇ ਇਸ, ਚਾਹੇ ਬਾਹਰ ਆ ਜਾਂ ਅੰਦਰ, ਇੰਪਲਾਈ ਦੇ ਬੱਚੇ ਇੱਥੇ ਪਲੇ ਕਰਨਗੇ ਜਾਂ ਅ, ਆਮ ਪਬਲਿਕ ਦੇ ਬੱਚੇ ਵੀ ਆ ਸਕਦੇ ਜਿਹੜੇ?
ਆਮ ਪਬਲਿਕ ਵੀ ਹੋ ਸਕਦੀ ਹੈ ਜੀ, ਕਿਉਂਕਿ ਦਫ਼ਤਰ ਸਾਰੇ ਨੇੜੇ ਨੇ, ਡੀ ਸੀ ਦਫ਼ਤਰ, ਐਸ ਐਸ ਪੀ ਆਫਿਸ ਸਾਰਾ ਇੱਥੇ ਨਜ਼ਦੀਕ ਹੈਗਾ, ਤਾਂ ਉੱਥੇ ਜਿਹੜੇ ਇੰਪਲਾਈਜ਼ ਹੁੰਦੇ ਨੇ ਉਹਨਾਂ ਨੂੰ ਦਿੱਕਤ ਆਉਂਦੀ ਹੈ, ਬੱਚਿਆਂ ਨੂੰ ਨਾਲ ਲੈ ਕੇ ਆਉਣਾ ਪੈਂਦਾ ਜਾਂ ਤਾਂ ਫਿਰ ਉਹਨਾਂ ਦਾ ਕੰਮ ਸਫਰ ਹੁੰਦਾ ਜਾਂ ਫਿਰ ਉਹਨਾਂ ਨੂੰ ਘਰੇ ਛੱਡਣਾ ਪੈਂਦਾ। ਕਈ ਵਾਰੀ ਹੁਣ ਛੋਟੇ ਛੋਟੇ ਪਰਿਵਾਰ ਨੇ, ਉਹਨਾਂ ਦੇ ਵਿੱਚ ਘਰਾਂ ਦੇ ਵਿੱਚ ਕੋਈ ਖਾਸ ਦੇਖਭਾਲ ਕਰਨ ਵਾਲਾ ਹੁੰਦਾ ਨਹੀਂ ਹੈਗਾ, ਤਾਂ ਉਹ ਇੱਥੇ ਲਿਆ ਸਕਦੇ ਨੇ। ਏ ਡੀ ਸਾਹਿਬ ਨੇ ਹੁਣੇ ਦੱਸਿਆ ਜਿਵੇਂ ਕਿ ਇਹ ਨਾਰਮਲੀ ਬਾਰਾਂ ਵਜੇ ਤੱਕ ਹੁੰਦੇ ਨੇ ਪਲੇ ਸਕੂਲ, ਬਟ ਇਹ ਪੰਜ ਵਜੇ ਤੱਕ ਖੁੱਲ੍ਹਾ ਰਹੇਗਾ। ਇੱਥੇ ਸਾਰੀਆਂ ਫੈਸਿਲਿਟੀਜ਼ ਪੰਜ ਵਜੇ ਤੱਕ ਮਿਲਣਗੀਆਂ।
ਓਕੇ, thank you ਜੀ।
ਆ ਆ ਫੋਟੋ।
ਸਰ, ਤੁਸੀਂ ਦੇਖਿਆ ਜੀ?